ਸਤਿ ਸ਼੍ਰੀ ਅਕਾਲ ਦੋਸਤੋ, ਤੇ ਚੌਂਕਾ ਚੁੱਲ੍ਹਾ ਚੁਗਲੀਆਂ 'ਚ ਤੁਹਾਡਾ ਸਵਾਗਤ ਹੈ। ਤੇ ਚੁੱਲ੍ਹਾ ਵੀ ਹੈ, ਹਾਰੀ ਵੀ ਹੈ, ਇਹਨੂੰ ਕੀ ਕਹਿੰਦੇ ਨੇ?
ਤੌੜੀ।
ਤੌੜੀ। ਤੇ ਪਿੱਛੇ ਸਾਡੀਆਂ ਬੀਬੀਆਂ ਵੀ ਨੇ ਤੇ ਛੋਟੇ ਛੋਟੇ ਬੱਚੇ ਵੀ ਨੇ। ਸੋ ਅ, ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾ ਪਾਰਟ ਤਾਂ ਤੁਹਾਡਾ ਲੋਕਾਂ ਨੇ ਵੇਖ ਲਿਆ ਕਿ ਤੁਸੀਂ ਨਾਜਰ ਨੂੰ ਕਿਵੇਂ ਬੁਲਾਇਆ ਬਾਪੂ ਨੂੰ।
ਅੱਛਾ ਜੀ।
ਤੇ ਹੁਣ ਅਸੀਂ ਲੋਕਾਂ ਨੂੰ ਦਿਖਾਉਣਾ ਹੈ ਕਿ ਬੀਬੀ ਦੀ ਦਾਲ ਸਬਜ਼ੀ ਖਾਓਗੇ, ਨਜ਼ਾਰੇ ਆ ਜਾਣਗੇ। ਸੋ ਬੀਬੀ, ਹੁਣ ਤੁਸੀਂ, ਮੈਂ ਤੁਹਾਨੂੰ ਕਿਹਾ ਸੀ ਵੀ ਹਰੀ ਮੂੰਗੀ ਖਾਣੀ, ਕਿਉਂਕਿ ਮੈਂ ਸੁਣਿਆ ਸੀ ਮੋਠਾਂ ਦੀ ਦਾਲ ਤੇ ਹਰੀ ਮੂੰਗੀ ਬੜੀ ਕਰਾਰੀ ਤੇ ਸਵਾਦ ਬਣਦੀ ਹੈ।
ਹਾਂਜੀ। ਹਾਂਜੀ।
ਸੋ ਬੀਬੀ, ਇਹ ਕਦੋਂ ਕੁ ਦੀ ਧਰੀ ਹੋਈ ਆ?
ਇਹਨੂੰ ਹੋ ਗਿਆ ਅੱਧਾ ਪੌਣਾ ਘੰਟਾ ਧਰੀ ਨੂੰ।
ਅੱਛਾ, ਤੇ ਹਲੇ ਹੋਰ ਇਹ ਕਿੰਨੀ ਪੱਕਣੀ ਆ?
ਬਸ ਅੱਧੇ ਪੌਣੇ ਘੰਟੇ ਚ ਪੱਕ ਜੂ।
ਅੱਧੇ ਪੌਣੇ ਘੰਟੇ ਚ ਪੱਕ ਜੂਗੀ।
ਹਾਂਜੀ।
ਤੇ ਹੁਣ ਤੁਸੀਂ ਇਹਨੂੰ ਕੀ ਕੀ ਕਰ ਲਿਆ, ਕਿੰਨੀ ਪ੍ਰਿਪੇਅਰ ਕਰ ਲਈ, ਕਿੰਨੀ ਬਣ ਚੁੱਕੀ ਹੈ?
ਇਹ ਬਣ ਚੁੱਕੀ ਹੈ, ਥੋੜਾ ਘਣਾ ਹੀ ਕੱਚਾ, ਬਣ ਚੁੱਕੀ ਆ।
ਬਣ ਚੁੱਕੀ ਹੈ।
ਹਾਂਜੀ।
ਸੋ ਹੁਣ ਇਹਦੇ ਚ ਆਪਾਂ ਕੀ ਕੀ ਰਹਿ ਗਿਆ ਪਾਉਣ ਵਾਲਾ?
ਲੂਣ, ਮਿਰਚ, ਹਲਦੀ।
ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਤੇ ਹੁਣ ਕਿਹੜੇ ਕਿਹੜੇ ਮਸਾਲੇ ਬੀਬੀ ਪਾਉਂਦੇ ਨੇ, ਆਪਾਂ ਦੇਖਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਫਿਰ।
ਠੀਕ ਹੈ ਜੀ।
ਅੱਛਾ, ਤੇ ਦੱਸੀ ਜਾਇਓ ਨਾਲ ਨਾਲ ਕੀ ਕੀ ਪਾ ਰਹੇ ਹੋ।
ਹਾਂਜੀ।
ਤੇ ਹਾਂਜੀ।
ਹਲਦੀ, ਮਿਰਚਾਂ, ਲੂਣ।
ਅੱਛਾ ਜੀ। ਠੀਕ ਹੈ। ਠੀਕ ਹੈ।
ਇਹ ਪਾ ਦੇਣਾ।
ਠੀਕ ਹੈ।
ਪਾ
ਹਾਂ ਹਾਂ, ਪਾ ਦਿਓ। ਤੇ ਇਹ ਫਿਰ ਤੁਸੀਂ ਇਹਨੂੰ ਇਹਨੂੰ ਰਿੱਝਣ ਦਓਗੇ ਕਿ ਇਹਨੂੰ ਕੜਛੀ ਵੀ ਮਾਰੋਗੇ?
ਹਾਂਜੀ। ਨਹੀਂ ਨਹੀਂ ਨਹੀਂ, ਕੁਛ ਨਹੀਂ, ਕੜਛੀ ਨਹੀਂ ਮਾਰਨੀ, ਫਿਰ ਦਾਲ ਥੱਲੇ ਲੱਗ ਜਾਂਦੀ ਆ।
ਕੜਛੀ ਨਹੀਂ ਮਾਰਨੀ। ਅੱਛਾ, ਇਹ ਵਿਧੀ ਦੇਖੋ, ਇਹ ਸੀਕ੍ਰੇਟ ਇਨਗਰੀਡੀਐਂਟ ਹੈ ਵੀ ਇਹ ਇਹਦਾ ਕੀ ਰਾਜ਼ ਹੈ ਬੀਬੀ?
ਇਹਦਾ ਰਾਜ ਆ ਵੀ ਜੇ ਕੜਛੀ ਫੇਰਾਂਗੇ ਫਿਰ ਥੱਲੇ ਲੱਗੂਗੀ, ਕੜਛੀ ਨਹੀਂ ਫੇਰਨੀ,
ਅੱਛਾ, ਕੜਛੀ ਇਹ ਆਪੇ ਹੀ ਮਿਕਸ ਹੋ ਜੂਗੀ ਉਹਦੇ 'ਚ।
ਆਪੇ ਰਿੱਝ ਜਾਣੀ ਆ।
ਤੇ ਬੀਬੀ, ਇਹ ਕਿੰਨੀ ਦੇਰ ਦੀ ਰੱਖੀ ਹੋਈ ਆਪਾਂ?
ਅੱਧਾ ਪੌਣਾ ਘੰਟਾ ਹੋ ਗਿਆ ਰੱਖੀ ਨੂੰ।
ਤੇ ਕਿੰਨੀ ਹੋਰ ਦੇਰ ਰੱਖਣੀ ਆ?
ਅੱਧਾ ਕੁ ਘੰਟਾ।
ਅੱਛਾ, ਫਿਰ ਉਹਦੇ ਬਾਅਦ ਮਤਲਬ ਪ੍ਰੋਪਰਲੀ ਪੱਕ ਜੂਗੀ।
ਹੂੰ। ਪੱਕ ਜੂਗੀ।
ਤੇ ਜਿਹੜੇ ਲੋਕੀ ਤੜਕਾ ਲਾ ਕੇ ਖਾਂਦੇ, ਫਿਰ ਆਪਾਂ ਤੜਕਾ ਨਹੀਂ ਲਾਉਂਦੇ ਇਹਨੂੰ?
ਨਹੀਂ। ਕੋ ਇਹ ਚ ਹਲਦੀ ਪਾਈ ਆ, ਮਿਰਚਾਂ, ਨੂਣ।
ਤੁਸੀਂ ਹੁਣ ਇਹ 'ਚ ਪਾਇਆ ਕੀ ਕੀ ਹੋਇਆ? ਹਾਂ ਜੀ, ਠੀਕ ਹੈ।
ਹੁਣ ਪਾਵਾਂਗੇ ਇਹਦੇ ਚ ਅਦਰਕ ਕੁੱਟ ਕੇ, ਲਸਣ, ਗੱਠਾ।
ਹਾਂ, ਤੇ ਉਹ ਇਹਦੇ 'ਚ ਪਾ ਦੋਗੇ?
ਹਾਂ।
ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਲੈ ਕੇ ਆਓ ਆਪਣਾ ਸਮਾਨ। ਕਿੱਥੇ ਤੁਹਾਡੇ ਸਾਰੀ ਸਮਾਨ ਦੀ ਤਿਆਰੀ?
ਤਾਂ ਮੈਂ ਛਿੱਲਿਆ ਵੀ ਨਹੀਂ।
ਛਿੱਲਿਆ ਵੀ ਨਹੀਂ?
ਨਹੀਂ।
ਲਿਆਓ, ਮੇਰੇ ਕੋਲ ਬੈਠ ਕੇ ਛਿੱਲੋ, ਨਾਲੇ ਆਪਾਂ ਚੁਗਲੀਆਂ ਕਰਦੇ ਹਾਂ। ਕਿਉਂ ਬਈ? ਨਹੀਂ ਅ, ਭੈਣੇ, ਇੱਕ ਮਿੰਟ ਅੱਗੇ ਆਈ, ਉਰੇ ਆ।
ਹਾਂਜੀ।
ਆ ਜਾਓ, ਆ ਜਾਓ, ਆ ਜਾਓ। ਤੇ ਤੁਸੀਂ ਰੋਟੀ ਟੁੱਕ ਕਰ ਲੈਂਦੇ ਹੋ?
ਹਾਂਜੀ।
ਕਿੰਨਾ ਕੁ?
ਜਾਣੀ ਕਿ ਤਕਰੀਬਨ ਬਣਾਈ ਦਈਦਾ।
ਨਹੀਂ, ਜਿਵੇਂ ਹੱਥ 'ਚ ਫੋਨ ਹੈ ਤੇ ਲੁੱਕ ਤੁਹਾਡੀ ਮਾਡਰਨ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਤੁਸੀਂ ਘਰ ਦਾ।
ਨਹੀਂ ਨਹੀਂ, ਬਣਾ ਲੈਂਦੇ ਆ।
ਅੱਛਾ, ਹਲੇ ਛੋਟੇ ਹੋ। ਵਿਆਹ ਹੋ ਗਿਆ?
ਹਾਂਜੀ, ਹੋਇਆ ਵਿਆ।
ਵਿਆਹ ਹੋ ਗਿਆ?
ਹਾਂਜੀ।
ਅੱਛਾ, ਕਿਹੜਾ ਆਹ ਵਾਲਾ?
ਬੇਟਾ ਮੇਰਾ ਸੱਤ ਸਾਲ ਦਾ। ਨਹੀਂ ਆਇਆ ਨੀ ਗਾ, ਉਹ ਘਰ ਹੀ ਆ, ਮੈਂ ਨਵਾ ਕੇ ਆਈ ਸੀਗੀ ਹੁਣੀ ਉਹਨਾਂ ਨੂੰ।
ਅੱਛਾ, ਤੁਸੀਂ ਵਿਆਹੇ ਹੋਏ ਹੋ।
ਹਾਂਜੀ।
ਅੱਛਾ, ਵੀਰਾ ਕੀ ਕਰਦਾ ਫਿਰ?
ਉਹ ਕਰਦੇ ਆ ਮਤਲਬ ਕਿ ਮਿਸਤਰੀ ਦੇ ਨਾਲ ਕੰਮ, ਦਿਹਾੜੀ ਦਾ।
ਅੱਛਾ ਅੱਛਾ ਅੱਛਾ, ਚੱਲ ਤਾਂ ਵੀ ਵਧੀਆ, ਵੀਰਾ ਮਿਹਨਤੀ ਹੈ ਨਾ।
ਹਾਂਜੀ। ਹਾਂਜੀ।
ਤੇ ਵੀਰਾ ਪੀਂਦਾ ਵੀ ਹੈ?
ਹਾਂਜੀ, ਪੀ ਲੈਂਦੇ ਆ।
ਤੇ ਕਦੇ ਰੋਕਿਆ ਨਹੀਂ?
ਹਾਂਜੀ, ਰੋਕੀ ਦਾ ਮਤਲਬ ਕਦੇ ਕਦੇ ਪੀ ਲੈਂਦੇ ਆ।
ਪੀ ਲੈਂਦੇ ਹੋ।
ਹਾਂਜੀ।
ਤੇ ਕਦੇ ਉਹਨਾਂ ਨੇ ਕਿਹਾ ਪੀ ਕੇ ਜਦੋਂ ਵੀਰਾ ਆਵੇ, ਕਵੇ ਮੇਰੇ ਲਈ ਆਹ ਸਬਜ਼ੀ ਬਣਾ, ਪੀ ਕੇ ਕਦੇ ਬੜਕ ਮਾਰੀ?
ਨਹੀਂ ਨਹੀਂ, ਏਦਾਂ ਨੀ ਕੁਛ ਵੀ ਹੋਇਆ, ਮਤਲਬ ਜਿੱਦਾਂ ਦੀ ਬਣੀ ਆ ਉਦਾਂ ਦੀ ਖਾ ਲੈਂਦੇ ਨੇ।
ਹਾਂ, ਖਾ ਲੈਂਦੇ। ਚੱਲ ਭਗਤ ਬੰਦਾ ਫਿਰ ਤਾਂ।
ਹਾਂਜੀ।
ਤੇ ਫਿਰ
ਹਾਂਜੀ, ਨਹੀਂ ਨਹੀਂ, ਏਦਾਂ ਮੈਨੂੰ ਕਦੇ ਵੀ ਕੁਛ ਨੀ ਬੋਲਿਆ।
ਹਾਂ,
ਤੇ ਜਿੱਦਾਂ ਦੀ ਮਿਲਦੀ ਆ ਖਾ ਲੈਂਦੇ ਆ, ਕਈ ਵਾਰੀ ਨਹੀਂ ਵੀ ਮੈਂ ਬਣਾਉਂਦੀ।
ਅੱਛਾ, ਫਿਰ ਤੁਸੀਂ ਚਿੜਦੇ ਹੋ ਕਦੇ ਕਦੇ ਵੀਰੇ ਦੀ ਪੀਣ ਤੋਂ ਚਿੜਦੇ ਹੋ ਜਾਂ ਵੀਰੇ ਤੇ ਗੁੱਸਾ ਆਉਂਦਾ? ਸੱਚ ਦੱਸਣਾ ਸਾਰੀ ਦੁਨੀਆ ਦੇ।
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ, ਗੁੱਸਾ ਆਉਂਦਾ, ਬਹੁਤ ਗੁੱਸਾ ਆਉਂਦਾ।
ਕਿੰਨਾ ਕੁ ਗੁੱਸਾ ਆਉਂਦਾ? ਹਾਏ ਹਾਏ। ਨਹੀਂ, ਜਿਵੇਂ ਹੁਣ ਬੀਬੀ ਨੇ ਕਿਹਾ ਸੀ ਨਾਜਰ ਓਏ ਉਰੇ ਆਏ, ਗੱਲ ਉੱਡ ਗਈ, ਹੁਣ ਤਾਂ ਨਾਜਰ ਨਾਜਰ ਹੋਊਗੀ। ਹੈ ਬੀਬੀ ਨੇ ਬਾਪੂ ਨੂੰ ਕਿਵੇਂ ਬੁਲਾਇਆ, ਮੈਂ ਤਾਂ ਘਬਰਾ ਗਈ। ਤੁਸੀਂ ਵੀ ਇਹੀ ਬੁਲਾਉਂਦੇ ਹੋ ਵੀਰੇ ਨੂੰ? ਸੱਚੇ ਦੱਸਣਾ।
ਨਹੀਂ ਨਹੀਂ, ਮੈਂ ਤਾਂ ਏਦਾਂ ਹੀ ਕਹਿੰਦੀ ਆ, ਬੋਲਦੇ ਨੀ, ਸੁਣਦੇ ਨੀ, ਬਸ ਏਦਾਂ ਹੀ।
ਉਹ ਬੋਲਣ ਕੇ ਕਿਵੇਂ, ਸੁਣਨ ਕੇ ਕਿਵੇਂ, ਜਦੋਂ ਆਪਾਂ ਬੋਲਣ ਹੀ ਨਹੀਂ ਦਿੰਦੇ ਅਗਲੇ ਨੂੰ।
ਨਹੀਂ, ਪਰ ਸੱਚੀ ਦੱਸਿਓ, ਲੜਾਈ 'ਚ ਕੌਣ ਜਿੱਤਦਾ?
ਬਸ ਏਦਾਂ ਹੀ ਜਿੱਤਦਾ, ਜਿੱਤ ਹਾਰ ਤਾਂ ਕਿਸੇ ਦੀ ਵੀ ਨਹੀਂ ਹੁੰਦੀ, ਜਾਣੀ ਕਿ ਮੰਨ ਜਾਈਦਾ।
ਨਹੀਂ ਫਿਰ ਤੁਹਾਡੇ ਹਾਵੀ ਕੌਣ ਹੁੰਦਾ, ਪਹਿਲਾਂ ਹੀ ਦੱਸੋ।
ਹੈ ਵੀ ਤਾਂ ਜਾਣੀ ਕਿ ਮੈਂ ਹੀ ਹੁੰਦੀ ਆ ਸਭ ਤੋਂ ਜ਼ਿਆਦਾ।
ਅੱਛਾ ਵੀਰੇ, ਤੇ ਵੀ ਸਾਸੂ ਮਾਂ ਹੈਗੀ?
ਹਾਂਜੀ, ਹੈਗੀ ਆ।
ਬਣਦੀ ਆ?
ਨਹੀਂ ਬਣਦੀ ਨਹੀਂ ਉਹਨਾਂ ਨਾਲ, ਨਹੀਂ ਬਣਦੀ ਨਹੀਂ।
ਕਿਉਂ ਨਹੀਂ ਬਣਦੀ? ਕਿਉਂ ਨਹੀਂ ਬਣਦੀ?
ਮਤਲਬ ਅਸੀਂ ਘਰੋਂ ਬਾਹਰ ਆ, ਕਿਸੇ ਦੇ ਘਰ ਦੇ ਵਿੱਚ ਰਹਿੰਦੇ ਹਾਂ ਅਸੀਂ।
ਨਹੀਂ ਫਿਰ ਸੱਸ ਨਾਲ ਕੀ ਮਸਲਾ, ਆਪਾਂ ਸੁਲਝਾ ਦਿੰਨੇ ਆ।
ਸੱਸ ਨਾਲ ਮਸਲਾ ਇਹੀ ਆ ਤੇ ਜਿਹੜੀਆਂ ਉਹਨਾਂ ਨੇ ਮੈਨੂੰ ਜਾਣੀ ਕਿ ਉਹ ਘਰ ਦੇ ਵਿੱਚੋਂ ਹਿੱਸਾ ਨਹੀਂ ਦਿੰਦੇ, ਘਰ ਦੇ ਵਿੱਚ ਰਹਿਣ ਨਹੀਂ ਦਿੰਦੇ।
ਬਈ ਮਾਤਾ ਦੇ ਦੇ, ਤੇਰੀ ਹੋਈ ਨੂੰਹ ਆ, ਸਗੀ ਨੂੰਹ ਆ ਤੇਰੀ।
ਤੇ ਤੇ ਇੱਕ ਮੇਰੀ ਇੱਕ ਮੇਰੀ ਦਾਦੀ ਆ ਘਰ ਦੇ ਵਿੱਚ ਤੇ।
ਦਾਦੀ ਸੱਸ?
ਹਾਂਜੀ, ਦਾਦੀ ਸੱਸ, ਤੇ ਉਹ ਸਭ ਤੋਂ ਜ਼ਿਆਦਾ ਲੜਦੇ ਨੇ।
ਹਾਂ, ਬਜ਼ੁਰਗ ਨੇ?
ਹਾਂਜੀ, ਬਹੁਤ ਬਜ਼ੁਰਗ ਨੇ।
ਬਜ਼ੁਰਗ ਲੜਦੇ, ਬਹੁਤ ਬਜ਼ੁਰਗ ਨੇ, ਉਹ ਲੜਦੇ ਨੇ?
ਹਾਂਜੀ, ਲੜਦੇ ਆ ਬਹੁਤ ਜ਼ਿਆਦਾ, ਜਾਣੀ ਕਿ ਅੱਜ ਦੇ ਸਮੇਂ ਨਾਲ ਆਹ ਆਂਟੀਆਂ ਨਾਲੋਂ ਕਾਇਮ ਨੇ ਉਹ।
ਕਿਹੜੀਆਂ ਆਂਟੀਆਂ ਨਾਲ?
ਆਹ ਜਿਹੜੀਆਂ ਬੈਠੀਆਂ ਨੇ।
ਦਾਦੀ ਸੱਸ ਆਂਟੀਆਂ ਨਾਲੋਂ ਜ਼ਿਆਦਾ ਕਾਇਮ ਨੇ।
ਹਾਂਜੀ, ਕਾਇਮ ਆ। ਉਹਨਾਂ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਗੀ, ਇੱਕ ਸਿਰਫ ਬੀਪੀ ਦੀ ਗੋਲੀ ਚੱਲਦੀ ਉਹਨਾਂ ਦੀ।
ਤੇ ਫਿਰ ਬਈ ਹਾਂ ਹਾਂ, ਉਹ ਫਿਰ ਬੀਪੀ ਵਾਧਾ ਘਟਦਾ ਕਰਕੇ ਤਾਂ ਲੜਦੇ ਫਿਰ ਤੁਹਾਡੇ ਨਾਲ।
ਬਹੁਤ ਜ਼ਿਆਦਾ ਲੜਦੇ ਆ।
ਤੇ ਫਿਰ ਤੁਸੀਂ ਕਦੇ ਨਹੀਂ ਕਿਹਾ ਕਿ ਮੇਰੇ ਨਾਲ ਬਣਾ ਲਓ ਜਾਂ ਪਿਆਰ ਨਾਲ ਪੇਸ਼ ਆਏ ਹੋ? ਤੁਸੀਂ ਕਹਿ ਦਿਆ ਕਰੋ ਪਿਆਰ ਨਾਲ ਮਾੜਾ ਮੋਟਾ।
ਨਹੀਂ ਨਹੀਂ, ਕਦੇ ਵੀ ਨਹੀਂ।
ਦੇਖੋ ਵੀ ਮੇਰੇ ਸ਼ੋਅ ਦੇ ਜ਼ਰੀਏ ਨਾ ਚੌਂਕਾ ਚੁੱਲ੍ਹਾ ਚੁਗਲੀ ਹੁਣ ਇਹਨਾਂ ਨੇ ਕੀਤੀ ਹੈ ਸ਼ਰੇਆਮ ਵੀ ਦਾਦੀ ਸੱਸ ਸਕੈਮ ਵੀ ਆਂਟੀਆਂ ਨਾਲੋਂ ਤੇ ਲੜਦੀ ਵੀ ਹੈ। ਹੁਣ ਸਾਡਾ ਕੰਮ ਇਹ ਹੈ ਕਿ ਦਾਦੀ ਸੱਸ ਤੱਕ ਇਹ ਵੀਡੀਓ ਪਹੁੰਚਾਈ ਜਾਵੇ ਤਾਂ ਕਿ ਦਾਦੀ ਸੱਸ ਆਪਣੀ ਨੂੰਹ ਨੂੰ ਪਿਆਰ ਨਾਲ ਪੇਸ਼ ਆਵੇ, ਠੀਕ ਹੈ? ਮੇਰੇ ਮੇਰੇ ਸ਼ੋਅ ਦੇ ਵਿੱਚ, ਮੇਰੇ ਸ਼ੋਅ ਦੇ ਜ਼ਰੀਏ ਚੁਗਲੀ ਦਾ ਮਤਲਬ ਕਿ ਤੁਸੀਂ ਆਪਦਾ ਕੋਈ ਵੀ ਦਿਲ ਫਰੋਲੋ, ਜੇ ਤੁਹਾਡੀ ਕੋਈ ਨਹੀਂ ਸੁਣਦਾ ਮੇਰੇ ਨਾਲ ਗੱਲ ਕਰੋ, ਹੈ ਨਾ? ਜਿਹੜੀ ਭੜਾਸ ਕੱਢਣੀ ਹੈ ਮੇਰੇ ਚੈਨਲ ਤੇ ਆ ਕੇ, ਮੇਰੇ ਸ਼ੋਅ ਤੇ ਆ ਕੇ ਕੱਢੋ। ਬਟ ਮੈਂ ਚਾਹੁੰਦੀ ਹਾਂ ਰਿਸ਼ਤਾ ਪਿਆਰ ਨਾਲ ਹੀ ਹੋਣਾ ਚਾਹੀਦਾ। ਦਾਦੀ ਸੱਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਮੈਂਡੀ ਵੱਲੋਂ, ਆ ਭੈਣ ਨਾਲ ਬਣਾ ਕੇ ਚੱਲੋ, ਬੜੀ ਨਾਈਸ ਹੈ ਭਾਬੀ, ਤੇ ਇਹਦੇ ਨਾਲ ਬਣਾ ਕੇ ਚੱਲੋ, ਨੂੰਹ ਹੈ ਤੁਹਾਡੇ ਘਰ ਦੀ। ਤੇ ਜਿਹੜਾ ਹਿੱਸਾ ਬਣਦਾ, ਤਿੰਨ ਭੈਣ ਭਰਾ ਨੇ, ਕਿੰਨੇ ਨੇ ਇਹ?
ਤਿੰਨ ਬ੍ਰਦਰ ਨੇ ਇਹ।
ਆਪ ਤਿੰਨਾਂ ਨੂੰ ਥੋੜਾ ਥੋੜਾ ਦਓ, ਚਾਹੇ ਜਿੰਨਾ ਜਿੰਨਾ ਆਉਂਦਾ, ਤਿੰਨਾਂ ਨਾਲ ਅ, ਬਰਾਬਰੀ ਕਰੋ। ਭੈਣੇ ਤੇਰੀ ਲਵ ਮੈਰਿਜ ਤਾਂ ਨਹੀਂ ਸੀ?
ਨਹੀਂ ਨਹੀਂ, ਅਰੇਂਜ ਆ।
ਦੇਖੋ ਹੁਣ ਤੁਸੀਂ ਵਿਆਹ ਕੇ ਵੀ ਆਪ ਲਿਆਏ ਹੋ, ਐ ਨਾ ਕਰੋ, ਭਾਬੀ ਦਾ ਬਣਦਾ ਹਿੱਸਾ ਦਿੱਤਾ ਜਾਵੇ। ਅਸੀਂ ਤਾਂ ਚੌਂਕਾ ਚੁੱਲ੍ਹਾ ਚੁਗਲੀ ਤੇ ਚੁਗਲੀ ਕਰਤੀ ਤੇ ਨਾਲ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਵੀ ਇਹਦਾ ਬਣਦਾ ਹਿੱਸਾ ਨੂੰ ਦਿੱਤਾ ਜਾਵੇ, ਠੀਕ ਹੈ ਜੀ?
ਠੀਕ ਆ ਜੀ।
ਤਾਂ ਹੁਣ ਦਾਦੀ ਸੱਸ ਨੂੰ ਇੱਕ ਕੋਈ ਪਿਆਰਾ ਮੈਸੇਜ ਵੀ ਦੇ ਦਿਓ ਹੁਣ।
ਨਹੀਂ, ਉਹ ਤਾਂ ਫੇਰ ਹੀ ਦਿੱਤਾ ਜਾਊਗਾ ਮੈਸੇਜ ਜਦੋਂ ਦਊਗੀ, ਜਦੋਂ ਘਰੇ ਵੜੂਗੀ ਫੇਰ ਹੀ ਦਿੱਤਾ ਜਾਊਗਾ, ਉਹਨਾਂ ਟਾਈਮ ਤਾਂ ਇਹੀ ਹਾਲ ਆ।
ਅੱਛਾ ਲਓ ਜੀ, ਬੀਬੀ ਨੇ ਤਿਆਰੀ ਕਰ ਲਈ। ਬੀਬੀ ਨੇ ਕੀ ਕੀ ਕੱਟ ਲਿਆ?
ਜੀਰਾ, ਹਰੀ ਮਿਰਚ, ਅਦਰਕ,
ਹਾਂਜੀ, ਅੱਛਾ, ਅਦਰਕ, ਜੀਰਾ ਤੇ ਹਰੀ ਮਿਰਚ ਉਹਨਾਂ ਨੇ ਉਖਲੀ 'ਚ ਪਾ ਲਈ ਹੈ ਨਾ। ਇਹ ਆਪਾਂ ਇਹਨੂੰ ਤੁਸੀਂ ਉਖਲੀ ਕਹਿੰਦੇ ਹੋ? ਠੀਕ ਹੈ, ਟਮਾਟਰ ਕੱਟ ਕੇ ਪਾ ਦਿਓ।
ਟਮਾਟਰ ਕੱਟ ਕੇ ਪਾ ਦੇ।
ਅੱਛਾ, ਇਹ ਨਵੀਂ ਨਵੀਂ ਰੈਸਪੀਆਂ ਸਿੱਖਣ ਨੂੰ ਮਿਲ ਰਹੀਆਂ ਨੇ। ਸ਼ਹਿਰਾਂ ਵਿੱਚ ਹੋਰ ਤਰੀਕੇ ਨਾਲ ਸਬਜ਼ੀ ਬਣਦੀ ਹੈ ਤੇ ਉਰੇ ਕੁਝ ਹੋਰ ਤਰੀਕੇ ਨਾਲ ਸਬ- ਅ, ਸਬਜ਼ੀ ਬਣਦੀ ਹੈ। ਦੇਖੋ ਟਮਾਟਰ ਕੱਟੇ ਜਾਂਦੇ ਨੇ ਤੇ ਉਧਰ ਲਸਣ ਵੀ ਛਿੱਲਿਆ ਬੀਬੀ ਨੇ, ਤੇ ਇੱਧਰ ਅਦਰਕ ਤੇ ਹਰੀਆਂ ਮਿਰਚਾਂ ਉਖਲੀ 'ਚ ਪਾ ਲਈਆਂ ਜੀਰੇ ਸਮੇਤ। ਸੋ ਇੱਕ ਮਿੰਟ, ਨਾਲ ਘੋਟਣਾ, ਲੂਣ ਘੋਟਣੀ ਕਹਿੰਦੇ ਇਹਨੂੰ,
ਕੁੰਡੀ ਸੋਟਾ
ਕੁੰਡੀ ਸੋਟਾ। ਨਹੀਂ ਭੈਣੇ, ਤੇਰੇ ਵਾਸਤੇ ਇੱਕ ਗਾਣਾ ਸੁਣਾ ਦਿੰਨੀ ਆ, ਸੁਣਾ ਦਿੰਨੀ ਆ, ਮੇਰੇ ਮਾਂ ਪਿਓ ਦਾ ਹੀ ਗਾਣਾ।
ਸੁਣਾ ਦੋ।
ਆ ਦੇਖੋ ਜੀ, ਅਦਰਕ ਹਰੀ ਮਿਰਚ, ਜੀਰਾ ਇਹਨਾਂ ਨੇ ਪਾਇਆ, ਇਹ ਕੁੱਟ ਕੇ ਹੁਣ ਸਿੱਧਾ ਇਹਦੇ ਵਿੱਚ ਜਾਊਗਾ। ਸੋ ਇਹ ਭੈਣ ਵਾਸਤੇ, ਇਹ ਵੈਸੇ ਮੈਂ ਭਾਬੀ ਕਿਹਾ, ਤੁਸੀਂ ਮੇਰੀ ਭਾਬੀ ਲੱਗੀ, ਭਾਬੀ ਵਾਸਤੇ ਇੱਕ ਗਾਣਾ ਮੈਂ ਡੈਡੀਕੇਟ ਕਰ ਦਿੰਨੀ ਆ, ਸਾਰੇ ਸੁਣ ਲਿਓ ਜਰਾ। ਮੇਰੇ ਮੇਰੇ ਮਾਂ ਪਿਓ ਦਾ ਗਾਣਾ ਹੈ। ਸੱਸ ਬੁੜਬੁੜ ਕਰਦੀ ਸੀ, ਮੈਥੋਂ ਬਹੁਤਾ ਨਾ ਕਹਾਇਆ ਗਿਆ, ਮੈਨੂੰ ਕਹਿੰਦੀ ਬਾਰਾਂ ਤਾਲੀ ਵੇ, ਮੈਥੋਂ ਹੋਰ ਨੀ ਵੱਧ ਕਵਾਇਆ ਗਿਆ। ਫੜ ਕੇ ਘੋਟਣਾ ਮੈਂ ਪਤੀ ਜੀ ਤੱਕਲੇ ਵਾਂਗੂ ਕਰਤੀ, ਸੱਸ ਬੁੜਬੁੜ ਕਰਦੀ ਦੇ ਮੋਰਾਂ ਵਿੱਚ ਨੂਣ ਘੋਟਣੀ ਜੜਤੀ। ਇਹ ਮੇਰੇ ਮੰਮੀ ਪਾਪਾ ਦਾ ਗਾਣਾ, ਹੋਰ ਸਮਝ ਲਓ ਕਿ ਮੈਂ ਸੱਸ ਨੂੰ ਕੁੱਟਣ ਦੀ ਗੱਲ ਮੈਂ ਨਹੀਂ ਕੀਤੀ ਹੈਗੀ, ਇਹ ਮੇਰੇ ਮਾਂ ਪਿਓ ਦੇ ਗਾਣਾ ਹੈ। ਸੱਸ ਬੁੜਬੁੜ ਕਰਦੀ ਦੇ ਮੋਰਾਂ ਵਿੱਚ ਲੂਣ ਘੋਟਣੀ ਜੜਤੀ। ਆਪਾਂ ਜੜਨੀ ਨਹੀਂ ਹੈਗੀ, ਆਪਾਂ ਉਹਨਾਂ ਤੋਂ ਪਿਆਰ ਨਾਲ ਆਪਾਂ ਰਹਿਣਾ। ਸਾਡੇ ਬਜ਼ੁਰਗ ਨੇ, ਸਾਡੇ ਬਜ਼ੁਰਗ ਨੇ। ਕੋਈ ਨਾ, ਦਾਦੀ ਸੱਸ ਦੀ ਤੁਹਾਡੀ ਇੱਕ ਗੱਲ ਬਹੁਤ ਚੰਗੀ ਲੱਗੀ, ਕਹਿੰਦੀ ਇਹਨਾਂ ਆਂਟੀਆਂ ਤੋਂ ਵੱਧ ਕਾਇਮ ਸਾਡੀ ਦਾਦੀ ਸੱਸ ਆ।
ਆ ਆ ਬੈਠੀ ਆਂਟੀ, ਆਂਟੀ ਨੂੰ ਪੁੱਛ ਲਓ ਚਾਹੇ।
ਤੇ ਦਾਦੀ ਜੀ ਦੇ ਮੂੰਹ 'ਚ ਦੰਦ ਹੈਗੇ ਸਾਰੇ?
ਨਹੀਂ, ਲਵਾਏ ਹੋਏ ਆ।
ਮੁੱਲ ਦੇ ਆ।
ਅੱਛਾ, ਕਿਹੜੇ ਨੇ?
ਮੁੱਲ ਦੇ।
ਮੁੱਲ ਦੇ।
ਮਤਲਬ ਐਡੇ ਬਜ਼ੁਰਗ ਨੇ ਤਾਂ ਵੀ ਲੜਦੇ ਆ?
ਪੂਰੀ ਫੁੱਲ ਚੜਾਈ ਆ ਜੀ, ਸੱਸ ਕੇ ਮਰਨ ਨੂੰ ਤਿਆਰ ਆ, ਉਹ ਫਿਰਦੀ ਆ ਝੰਡੇ ਕੱਢਦੀ।
ਫਿਰ ਇਹਦਾ ਮਤਲਬ ਉਹ ਕਾਇਮ ਨੇ। ਤੇ ਉਹ ਕਾਇਮ ਕਿਵੇਂ ਰਹਿੰਦੇ ਆ?
ਉਹ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਉਹਦੀਆਂ।
ਕਿਹੜੀ ਕਿਹੜੀ ਖੁਰਾਕ?
ਉਹ ਤਾਂ ਘਿਓ ਖਾਂਦੀ ਆ ਦੇਸੀ ਤੇ ਕਿਲੋ ਦੁੱਧ ਪੀਂਦੀ ਆ।
ਬਜ਼ੁਰਗ?
ਦੁੱਧ 'ਚ ਪੱਤੀ ਪਾ ਕੇ ਪੀਂਦੇ ਆ।
ਹੈ? ਹੁਣ ਦੁੱਧ 'ਚ ਪੱਤੀ ਦੀ ਗੱਲ ਛੇੜੀ ਹੈ ਤੇ ਸਾਨੂੰ ਵੀ ਪਿਆਓ।
ਪਿਆ ਦਿੰਦੇ ਆ। ਕੋਈ ਗੱਲ ਨਹੀਂ।
ਮੈਂ ਚਾਹ ਪੀਣੀ ਹੈ ਪਰ ਫਿੱਕੀ ਪੀਣੀ ਹੈ ਮੈਂ ਨਾ, ਹਾਂ, ਫਿੱਕੀ, ਬਿਲਕੁਲ ਫੋਕੀ। ਉਹਦੇ ਚ ਨਾ ਅਸੀਂ ਪਾਉਣਾ ਲਸਣ, ਨਾ ਅਦਰਕ, ਨਾ ਪਿਆਜ਼, ਨਾ।
ਅੱਜ ਕੱਲ੍ਹ ਵਿਆਜ ਤਾਂ ਅਸੀਂ ਪਾਉਂਦੇ।
ਤੇ ਬੀਬੀ, ਜਿਵੇਂ ਤੁਸੀਂ ਖਾਣਾ ਬਣਾ ਰਹੇ ਹੋ ਅੱਜ, ਚਲੋ ਮੇਰੇ ਨਾਲ ਤਾਂ ਤੁਸੀਂ ਰੌਣਕਾਂ ਲਾਈਆਂ, ਆ- ਆਮ ਦਿਨਾਂ 'ਚ ਜਦੋਂ ਤੁਸੀਂ ਰੋਟੀ ਟੁੱਕ ਕਰਦੇ ਹੋ ਜਾਂ ਸਬਜ਼ੀ ਕਰਦੇ ਹੋ, ਐਦਾਂ ਹੀ ਆ ਕੇ ਬੀਬੀਆਂ ਬਹਿ ਜਾਂਦੀਆਂ ਕੋਲੇ?
ਬਹੁਤ ਮੇਲੇ ਲੱਗਦੇ ਆ ਇੱਥੇ।
ਮੇਲੇ ਲੱਗਦੇ ਨੇ, ਕਿਆ ਬਾਤ ਹੈ, ਬੀਬੀਆਂ ਦੇ ਵੀ ਮੇਲੇ ਲੱਗਦੇ ਨੇ। ਤੇ ਫਿਰ ਪੂਰੀਆਂ ਖੁੱਲ ਖੂ ਦੇਖੋ ਚੁਗਲੀਆਂ ਤੱਕ ਹੁੰਦੀਆਂ ਹੋਣਗੀਆਂ।
ਇਕੱਠੇ ਬਣਾ ਲੈਂਦੇ।
ਅਸੀਂ ਤਾਂ ਆਈਆਂ ਨਹੀਂ ਹੈਗੀਆਂ।
ਬੀਬੀਆਂ ਸਾਗ ਇਕੱਠੀਆਂ ਬਣਾਉਂਦੇ ਆ ਅਸੀਂ।
ਅੱਛਾ, ਫਿਰ ਵੰਡ ਕੇ ਲੈ ਜਾਂਦੇ ਹੋ ਇੱਕ ਦੂਜੇ, ਥੋੜਾ ਥੋੜਾ ਸਾਰੇ ਲੈ ਜਾਂਦੇ ਆ?
ਥੋੜਾ।
ਫਿਰ ਉਹਦੇ ਲਈ ਤਾਂ ਤੁਹਾਨੂੰ ਫਿਰ ਕਿੰਨੇ ਕੁ ਮਤਲਬ ਕਿ ਪਤੀਲਿਆਂ 'ਚ ਸੱਦ- ਧਰਦੇ?
ਵਧੀਆ ਲੱਗ ਜਾਂਦੇ ਆ। ਐਡਾ ਪਤੀਲਾ ਜੀ ਚ ਸਾਗ ਤਾਂ।